ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਆਪਣੇ YouTube channel ਦੇ ਉੱਪਰ ਜੀ। ਜਿਹੜੇ ਮੇਰੇ ਭਰਾ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖਦੇ ਆ, ਉਹਨਾਂ ਲਈ ਰਿਕੁਐਸਟ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਜਿਸ ਨਾਲ ਆਪਾਂ ਕੋਈ ਵੀ ਵੀਡੀਓ ਬਣਾਈਏ, ਉਸ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਜੋ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੀਹਲਾ ਖੁਰਦ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਇਹਨੂੰ ਤਪਾ ਪੈ ਜਾਂਦੀ ਆ ਬਾਈ ਜੀ। ਜੋ ਤੁਸੀਂ ਸਕਰੀਨ ਦੇ ਸਾਹਮਣੇ ਝੋਟੀ ਦੇਖ ਰਹੇ ਹੋ ਜੀ, ਬਾਈ ਇਹਨੇ ਤੀਸਰੇ ਸੂਏ ਸੂਣਾ ਗਾ। ਤਕਰੀਬਨ ਸੂਣ ਦੇ ਵਿੱਚ 8 ਤੋਂ 10 ਦਿਨ ਰਹਿ ਗਏ। ਦੁੱਧ ਇਹ 14 ਲੀਟਰ ਖੁੱਲ੍ਹਾ ਡੁੱਲ੍ਹਾ ਚਵਾਉਂਦੀ ਆ। ਇਸ ਟਾਈਮ ਇਹਦੇ 10 ਦਿਨ ਇਹਦੇ ਸੂਣ ਦੇ ਵਿੱਚ ਬਾਕੀ ਰਹਿੰਦੇ ਨੇ। ਬੱਚਾ ਇਹ ਜ਼ਿਆਦਾਤਰ ਕੱਟੀਆਂ ਹੀ ਦਿੰਦੀ ਹੈਗੀ, ਦੋਨੇ ਸੂਏ ਕੱਟੀਆਂ ਹੀ ਦਿੱਤੀਆਂ ਨੇ ਇਹਨੇ। ਲੇਵਾ ਤੁਹਾਨੂੰ ਮੈਂ ਬੈਕ ਸਾਈਡ ਤੋਂ ਦਿਖਾ ਦਿੰਦਾ, ਇੱਥੋਂ ਤੋਂ ਲੈ ਕੇ ਤੁਸੀਂ ਦੇਖ ਸਕਦੇ ਹੋਗੇ, ਚੰਗਾ ਲੇਵਾ ਇਹ ਬਣਾ ਕੇ ਸੂੰਦੀ ਆ। ਲਬਾਸ ਤੁਹਾਨੂੰ ਆਪ ਦੀਂਹਦਾ ਗਾ ਵੀ ਤਾਹਾਂ ਤੱਕ ਲੇਵੇ ਦੀ ਧੱਕ ਬਣ ਜਾਂਦੀ ਹੈਗੀ। 10 ਦਿਨਾਂ ਤੱਕ ਪੂਰਾ ਲੇਵਾ ਪਸਾ ਕੇ ਤੁਰਨੋਂ ਹਟ ਜਾਂਦੀ ਆ, ਜਦੋਂ ਸੂਣ ਦਾ ਟਾਈਮ ਨੇੜੇ ਲੱਗ ਜਾਂਦਾ ਹੈਗਾ। ਸੋਹਣੀ ਝੋਟੀ ਆ, ਮੂੰਹ ਮੱਥਾ ਮੈਂ ਤੁਹਾਨੂੰ ਨੇੜੇ ਤੋਂ ਦਿਖਾ ਦਿੰਦਾ। ਇਹਨੂੰ ਕਹਿੰਦੇ ਆ ਵੀ ਮੋਹਰਾ ਨਸਲ ਦੀ ਝੋਟੀ ਆ ਇਹ, ਪੂਰਾ ਸਨੱਖ ਪੁਣੇ ਦੇ ਵਿੱਚ ਹੈਗੀ। ਸੋਹਣਾ ਸਿੰਗ ਹੈਗਾ, ਪਤਲਾ ਮੂੰਹ ਮੱਥਾ ਤੁਸੀਂ ਦੇਖ ਸਕਦੇ ਹੋਗੇ, ਚੰਗੀ ਸਨੱਖ ਪੁਣੇ ਦੇ ਵਿੱਚ ਹੈ। ਥਣਾਂ ਦਾ ਸਾਈਜ਼ ਮੈਂ ਤੁਹਾਨੂੰ ਨੇੜੇ ਤੋਂ ਦਿਖਾ ਦਿੰਦਾ। ਸੋਹਣੇ ਥਣ ਆ ਚਾਰੇ, ਵਿੱਥੀ ਤੇ ਗੈਪ ਤੇ ਸੋਹਣੇ ਲੱਗੇ ਹੋਏ ਹੈਗੇ। ਮੂਹਰਲੀ ਸਾਈਡ ਤੋਂ ਵੀ ਦਿਖਾ ਦਿੰਦਾ ਮੈਂ, ਚਾਰੇ ਥਣ ਵਿੱਥੀ ਤੇ ਗੈਪ ਤੇ ਸੋਹਣੇ ਲੱਗੇ ਦੇ ਆ। 14 ਲੀਟਰ ਦੁੱਧ ਕੰਡੇ ਵਾਲਾ ਖੁੱਲ੍ਹਾ ਡੁੱਲ੍ਹਾ ਇਹ ਚਵਾ ਦਿੰਦੀ ਹੈਗੀ। ਜੇ ਕੋਈ ਮੇਰਾ ਭਰਾ ਚੰਗੀ ਸੇਵਾ ਕਰ ਲੂਗਾ ਤਾਂ ਦੁੱਧ ਇਹ 15 ਤੋਂ 16 ਵੀ ਦੇ ਸਕਦੀ ਹੈ। ਹੱਡ ਤੁਸੀਂ ਖੁਰ ਦੀ ਦੇਖੋ, ਪੂਰੇ ਲੱਤਾਂ ਬਾਹਾਂ ਪੂਰੇ ਖੁੱਲ੍ਹੇ ਹੱਡਾਂ ਦੀ ਹੈਗੀ। ਕੋਈ ਐ ਨਾ ਸੋਚ ਲਿਓ ਵੀ ਇਹ ਹਲਕੀ ਜਿਹੀ ਝੋਟੀ ਆ, ਚੰਗੇ ਵਜਨ ਵਾਲੀ ਆ। ਉੱਪਰਲੇ ਪਾਸੋਂ ਦਿਖਾਣਾ ਮੈਂ, ਪੂਰੇ ਵਜਨ ਵਾਲੀ ਝੋਟੀ ਹੈਗੀ। ਮੁੱਲ ਇਹਦਾ 1 ਲੱਖ ਰੁਪਈਆ ਗਾ, ਮਾਣ ਤਾਣ ਜ਼ਰੂਰ ਹੋ ਜਾਊਗਾ। ਤਿਆਰ ਹੋਈ ਤਾਂ ਕਰਮ ਵਾਲੀ ਮੈਨੂੰ ਵੀ ਪਤਾ ਵੀ ਇਹ 1.25 ਦੀ ਵੀ, 20 ਦੀ ਵਿਕ ਸਕਦੀ ਹੈਗੀ, ਪਰ ਆਪਾਂ ਨੂੰ ਪੈਸਿਆਂ ਦੀ ਜ਼ਰੂਰਤ ਕਾਰਨ ਝੋਟੀ ਵੇਚਦੇ ਆ। ਕਿਸੇ ਮੇਰੇ ਭਰਾ ਨੇ ਦੁੱਧ ਪੀਣ ਵਾਸਤੇ ਚੰਗੀ ਝੋਟੀ ਦੀ ਜ਼ਰੂਰਤ ਹੋਵੇ ਮੋਹਰਾ ਨਸਲ ਦੀ, ਉਹ ਮੇਰੇ ਨਾਲ ਸੰਪਰਕ ਕਰਨ। ਨੰਬਰ ਮੇਰਾ ਸਕਰੀਨ ਤੇ ਚੱਲਦਾ ਹੈਗਾ। ਲੇਵਾ ਇਹਨੇ ਜਦੋਂ ਟਾਈਮ ਤੇ ਪੂਰਾ ਭਰ ਲੈਣਾ ਗਾ। ਦੇਖੋ, ਚੰਗੇ ਲੇਵੇ ਵਾਲੀ ਝੋਟੀ ਹੈਗੀ। ਹਜੇ ਦੁੱਧ ਇਹਨੇ ਲਾਉਣਾ, ਪਰਸੋਂ ਕੁ ਦਾ ਹੀ ਸਟਾਰਟ ਕੀਤਾ ਹੈਗਾ। 8-10 ਦਿਨ ਇਹਦੇ ਸੂਣ ਦੇ ਵਿੱਚ ਭਾਈ ਰਹਿੰਦੇ ਹੈਗੇ।
ਕਿਸੇ ਨੂੰ ਮੇਰੇ ਭਰਾ ਨੂੰ ਜ਼ਰੂਰਤ ਹੋਵੇ, ਗਾਹਾਂ ਤੋਂ ਗਾਹਾਂ ਵੀਡੀਓ ਵੀ ਸ਼ੇਅਰ ਕਰ ਦਿਓ, ਕਿਉਂਕਿ ਮੇਰੇ ਭਰਾ ਸ਼ੇਅਰ ਕਰਨ ਤੇ ਕਿਹੜਾ ਕੁਛ ਆਪਣਾ ਖਰਚਾ ਪੈਂਦਾ ਗਾ, ਕਿਸੇ ਮੇਰੇ ਭਰਾ ਦਾ ਡੰਗ ਸਰ ਜਾਂਦਾ ਗਾ। ਕਿਸੇ ਮੇਰੇ ਭਰਾ ਨੂੰ ਚਾਹੀਦੀ ਹੋਵੇ, ਨੰਬਰ ਸਕਰੀਨ ਤੇ ਚੱਲੀ ਜਾਂਦਾ, ਇਹ ਨੰਬਰ ਤੇ ਸੰਪਰਕ ਕਰਕੇ ਮੇਰੇ ਨਾਲ ਕਨੈਕਟ ਕਰ ਸਕਦੇ ਆ ਜੀ, ਝੋਟੀ ਖਰੀਦ ਸਕਦੇ ਆ। ਮੁੱਲ 1 ਲੱਖ ਰੁਪਈਆ, ਮਾਣ ਤਾਨ ਇਹਦੇ ਵਿੱਚੋਂ ਜ਼ਰੂਰ ਕਰ ਦਾਂਗੇ। ਪਿੰਡ ਬੀਹਲਾ ਖੁਰਦ, ਜ਼ਿਲ੍ਹਾ ਬਰਨਾਲਾ। ਧੰਨਵਾਦ ਦੋਸਤੋ, ਜਲਦੀ ਮਿਲਦੇ ਹਾਂ ਆਪਾਂ ਕੋਈ ਨਵੀਂ ਤੇ ਨੈਕਸਟ ਵੀਡੀਓ ਤੇ ਜੀ।